ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SIRDAR HISTORY ਵਿੱਚ ਆਪ ਸਭ ਜੀ ਦਾ ਨਿੱਘਾ ਸਵਾਗਤ ਹੈ ਜੀ। ਅੱਜ ਮੈਂ ਆਪ ਜੀ ਨੂੰ ਮਾਤਾ ਸਾਹਿਬ ਕੌਰ ਜੀ ਦੇ ਜੀਵਨ ਨਾਲ ਜਾਣੂ ਕਰਾਵਾਂਗਾ। ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਪਹਿਲਾ ਨਾਂ ਸਾਹਿਬ ਦੇਵੀ ਸੀ, ਜਿਹਦਾ ਜਨਮ ਭਾਈ ਰਾਮਾ ਜੀ ਦੇ ਘਰ ਮਾਤਾ ਜਸ ਦੇਵੀ ਦੀ ਕੁੱਖੋਂ ਰੋਹਤਾਸ, ਪਾਕਿਸਤਾਨ ਵਿਖੇ ਹੋਇਆ। ਕਹਿੰਦੇ ਹਨ ਇਸ ਅਸਥਾਨ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਪਾਵਨ ਚਰਨ ਪਾਏ। ਉਸ ਸਮੇਂ ਇੱਥੇ ਭਾਈ ਭਗਤੂ ਜੀ ਸਿੱਖੀ ਪ੍ਰਚਾਰ ਦੀ ਸੇਵਾ ਕਰਦੇ ਸਨ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਨਮੁਖ ਬੇਨਤੀ ਕੀਤੀ, ਮਹਾਰਾਜ, ਇਸ ਅਸਥਾਨ ਉੱਤੇ ਪਾਣੀ ਦੀ ਬਹੁਤ ਕਿੱਲਤ ਹੈ, ਆਪ ਜੀ ਕਿਰਪਾ ਕਰਕੇ ਸਾਡੀ ਇਹ ਮੁਸ਼ਕਲ ਨੂੰ ਦੂਰ ਕਰੋ। ਮਹਾਰਾਜ ਨੇ ਕਿਰਪਾ ਦ੍ਰਿਸ਼ਟ ਧਾਰ ਕੇ ਉੱਥੋਂ ਇੱਕ ਸਿੱਲ ਪਟਵਾਈ, ਜਿਸ ਦੇ ਥੱਲੋਂ ਪਾਣੀ ਦਾ ਸੋਮਾ ਪ੍ਰਗਟ ਹੋਇਆ ਤੇ ਕਹਿੰਦੇ ਹਨ ਅੱਜ ਕੱਲ੍ਹ ਰੋਹਤਾਸ ਦੀ ਵਸੋਂ ਉਸ ਹੀ ਅਸਥਾਨ ਦਾ ਪਾਣੀ ਵਰਤਦੀਆਂ ਹਨ। ਭਾਈ ਰਾਮਾ ਜੀ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ ਤੇ ਉਹ ਮਾਤਾ ਜਸ ਦੇਵੀ ਜੀ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਰਨ ਵਿੱਚ ਹਾਜ਼ਰ ਹੋਏ ਅਤੇ ਸੰਤਾਨ ਦੀ ਮੰਗ ਕੀਤੀ। ਮਹਾਰਾਜ ਜੀ ਨੇ ਕਿਹਾ, ਸਮਾਂ ਆਉਣ ਤੇ ਤੁਹਾਨੂੰ ਸੰਤਾਨ ਪ੍ਰਾਪਤ ਹੋਵੇਗੀ। ਕਹਿੰਦੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਭਾਈ ਰਾਮਾ ਜੀ ਦੇ ਘਰ ਇੱਕ ਬੇਟੀ ਅਤੇ ਇੱਕ ਬੇਟੇ ਨੇ ਜਨਮ ਲਿਆ। ਬੇਟੀ ਦਾ ਨਾਂ ਸਾਹਿਬ ਦੇਵੀ ਰੱਖਿਆ ਗਿਆ ਅਤੇ ਪੁੱਤਰ ਦਾ ਨਾਂ ਸਾਹਿਬ ਚੰਦ ਰੱਖਿਆ ਗਿਆ, ਜਿਸ ਨੂੰ ਖਾਲਸੇ ਦਾ ਮਾਮਾ ਜੀ ਵੀ ਕਿਹਾ ਜਾਂਦਾ ਹੈ। ਕਹਿੰਦੇ ਹਨ ਜਦੋਂ ਸਾਹਿਬ ਦੇਵੀ ਜੀ ਉਮਰ 'ਚ ਥੋੜ੍ਹੇ ਜਿਹੇ ਵੱਡੇ ਹੋਏ ਤੇ ਪਿਤਾ ਨੇ ਗੁਰਦੁਆਰੇ ਬਾਣੀ ਪੜ੍ਹਨ ਅਤੇ ਸਿੱਖਣ ਲਈ ਭੇਜਿਆ। ਇੱਕ ਵਾਰ ਸੰਗਤਾਂ ਦੇ ਸਨਮੁਖ ਹੋ ਕੇ ਭਾਈ ਰਾਮਾ ਜੀ ਨੇ ਇਹ ਪ੍ਰਣ ਕੀਤਾ ਕਿ ਮੈਂ ਆਪਣੀ ਬੇਟੀ ਸਾਹਿਬ ਦੇਵੀ ਦਾ ਡੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਵਾਂਗਾ। ਕਹਿੰਦੇ ਹਨ ਇਸ ਘਟਨਾ ਤੋਂ ਬਾਅਦ ਰੋਹਤਾਸ ਦੀ ਸੰਗਤ ਸਾਹਿਬ ਦੇਵੀ ਜੀ ਨੂੰ ਮਾਤਾ ਜੀ ਕਹਿ ਕੇ ਸਤਿਕਾਰਨ ਲੱਗੇ ਸਨ। ਜਦੋਂ ਮਾਤਾ ਜੀ ਵਰਯੋਗ ਹੋਏ ਤੇ ਪੋਠੂਹਾਰ ਦੀ ਸੰਗਤਾਂ ਨੇ ਪਿਤਾ ਰਾਮਾ ਜੀ ਨੂੰ ਬੇਨਤੀ ਕੀਤੀ ਕਿ ਹੁਣ ਸਾਨੂੰ ਆਪਣੀ ਬੇਟੀ ਸਾਹਿਬ ਦੇਵੀ ਦਾ ਡੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇ ਦੇਣਾ ਚਾਹੀਦਾ ਹੈ। ਕਹਿੰਦੇ ਹਨ ਪਿਤਾ ਰਾਮਾ ਜੀ ਸੰਗਤਾਂ ਸਮੇਤ ਅਨੰਦਪੁਰ ਸਾਹਿਬ ਨੂੰ ਚਾਲਾ ਪਾ ਦਿੰਦੇ ਹਨ। ਅਨੰਦਪੁਰ ਸਾਹਿਬ ਪੁੱਜ ਕੇ ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਇਸ ਬਾਰੇ ਗੱਲ ਕਰੇ ਤੇ ਕਰੇ ਕੌਣ? ਕਹਿੰਦੇ ਹਨ ਪੋਠੂਹਾਰੀ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਜ਼ਾਨਚੀ ਭਗਵਾਨ ਸਿੰਘ ਨੂੰ ਸਾਰੀ ਵਾਰਤਾ ਬਾਰੇ ਦੱਸਿਆ। ਅਗਲੇ ਦਿਨ ਸਵੇਰ ਭਾਈ ਰਾਮਾ ਜੀ ਸੰਗਤ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਹਨ ਅਤੇ ਬੇਨਤੀ ਕਰਦੇ ਹਨ, ਮਹਾਰਾਜ, ਇਹ ਮੇਰੀ ਬੇਟੀ ਜਿਸ ਦਾ ਨਾਂ ਸਾਹਿਬ ਦੇਵੀ ਹੈ, ਮੈਂ ਇਸ ਦਾ ਡੋਲਾ ਆਪ ਜੀ ਨੂੰ ਦੇਣਾ ਚਾਹੁੰਦਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਬਚਨ ਕਰਦੇ ਹਨ ਕਿ ਮੈਂ ਜੀਤ ਕੌਰ ਜੀ ਦੇ ਚਲਾਣੇ ਤੋਂ ਬਾਅਦ ਇਹ ਪ੍ਰਣ ਕੀਤਾ ਸੀ ਕਿ ਮੈਂ ਹੁਣ ਗ੍ਰਹਿਸਥ ਜੀਵਨ ਨਹੀਂ ਧਾਰਨ ਕਰਾਂਗਾ।
ਤੇ ਇਹ ਗੱਲ ਸੁਣ ਕੇ ਭਾਈ ਰਾਮਾ ਜੀ ਕੁਝ ਉਦਾਸ ਹੁੰਦੇ ਹਨ ਤੇ ਉਸ ਸਮੇਂ ਸਾਰੀ ਸੰਗਤਾਂ ਸਮੇਤ ਦਰਬਾਰ ਚੋਂ ਬਾਹਰ ਆ ਜਾਂਦੇ ਹਨ। ਕਹਿੰਦੇ ਹਨ ਅਗਲੇ ਦਿਨ ਭਾਈ ਰਾਮਾ ਜੀ ਭਾਈ ਮਨੀ ਸਿੰਘ ਤੇ ਭਾਈ ਰਾਮ ਕੋਇਰ ਜੀ ਨੂੰ ਮਿਲਦੇ ਹਨ ਅਤੇ ਸਾਰੀ ਵਾਰਤਾ ਬਾਰੇ ਦੱਸਦੇ ਹਨ ਤੇ ਕਹਿੰਦੇ ਹਨ, ਮੈਂ ਉਸ ਸਮੇਂ ਇਹ ਪ੍ਰਣ ਕੀਤਾ ਸੀ ਕਿ ਮੈਂ ਆਪਣੀ ਬੇਟੀ ਦਾ ਡੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੇਵਾਂਗਾ, ਪਰ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਡੋਲੇ ਨੂੰ ਪ੍ਰਵਾਨ ਨਹੀਂ ਕਰਦੇ ਤੇ ਮੇਰੀ ਬੇਟੀ ਦਾ ਕੀ ਬਣੇਗਾ। ਕਹਿੰਦੇ ਹਨ ਭਾਈ ਮਨੀ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਬੇਨਤੀ ਕੀਤੀ ਅਤੇ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਭਾਈ ਰਾਮਾ ਜੀ, ਇਹ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਆਪਣੀ ਬੇਟੀ ਦਾ ਡੋਲਾ ਮੈਨੂੰ ਦੇ ਰਹੇ ਹੋ, ਪਰ ਮੇਰੀ ਇਸ 'ਚ ਇੱਕ ਸ਼ਰਤ ਰਹੇਗੀ ਕਿ ਮੈਂ ਤੁਹਾਡੀ ਬੇਟੀ ਸਾਹਿਬ ਦੇਵੀ ਨਾਲ ਗ੍ਰਸਤ ਧਰਮ ਨਹੀਂ ਨਿਭਾਵਾਂਗਾ, ਕੇਵਲ ਤੇ ਕੇਵਲ ਸਾਡਾ ਆਤਮਿਕ ਰਿਸ਼ਤਾ ਹੀ ਰਹੇਗਾ। ਕਹਿੰਦੇ ਹਨ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਨੰਦ ਰਬਾਬੀ ਭਾਈ ਸੱਦੂ ਜੀ ਅਤੇ ਮੱਧੂ ਜੀ ਨੇ ਪੜ੍ਹੀਆਂ ਅਤੇ ਭਾਈ ਮਨੀ ਸਿੰਘ ਜੀ ਨੇ ਲਾਵਾਂ ਦਾ ਪਾਠ ਕੀਤਾ। ਇਸ ਉਪਰੰਤ ਜਦੋਂ ਮਾਤਾ ਸਾਹਿਬ ਕੌਰ ਜੀ ਦਾ ਡੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗਿਆ ਤੇ ਉੱਥੇ ਮਾਤਾ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਦੋ ਬੇਨਤੀਆਂ ਕੀਤੀਆਂ। ਇੱਕ ਤਾਂ ਮਾਤਾ ਜੀ ਨੇ ਕਿਹਾ ਕਿ ਮਹਾਰਾਜ, ਕਿ ਮੈਂ ਆਪ ਜੀ ਦੇ ਦਰਸ਼ਨਾਂ ਬਗੈਰ ਅੰਨ ਦਾ ਸੇਵਨ ਨਹੀਂ ਕਰਾਂਗੀ ਅਤੇ ਤੁਸੀਂ ਮੈਨੂੰ ਆਪਣੇ ਚਰਨ ਧੋਣ ਦੀ ਸੇਵਾ ਬਖਸ਼ੋ। ਮਹਾਰਾਜ ਜੀ ਨੇ ਅਨੁਮਤੀ ਦਿੱਤੀ ਤੇ ਮਾਤਾ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਤਨ ਮਨ ਧਨ ਨਾਲ ਕੀਤੀ। ਕਹਿੰਦੇ ਹਨ ਕਿ ਸਾਹਿਬਜ਼ਾਦਿਆਂ ਨੂੰ ਵੇਖ ਕੇ ਮਾਤਾ ਸਾਹਿਬ ਕੌਰ ਜੀ ਦੇ ਮਨ ਵਿੱਚ ਇਹ ਖਿਆਲ ਪੈਦਾ ਹੋਇਆ ਕਿ ਕੋਈ ਵੀ ਮਾਂ ਆਪਣੇ ਪੁੱਤਰ ਤੋਂ ਬਗੈਰ ਅਧੂਰੀ ਹੀ ਹੁੰਦੀ ਹੈ ਤੇ ਮਾਤਾ ਜੀ ਕੁਝ ਉਦਾਸ ਰਹਿਣ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਜੀ ਨੂੰ ਉਦਾਸ ਰਹਿਣ ਦਾ ਕਾਰਨ ਪੁੱਛਿਆ ਤੇ ਮਾਤਾ ਜੀ ਨੇ ਦੱਸਿਆ ਕਿ ਮੈਨੂੰ ਪੁੱਤਰ ਦੀ ਇੱਛਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਗ੍ਰਸਤ ਧਰਮ ਨਹੀਂ ਨਿਭਾਵਾਂਗਾ, ਤੁਸੀਂ ਕੱਲ੍ਹ ਸਵੇਰੇ ਸੰਗਤ ਵਿੱਚ ਹਾਜ਼ਰ ਹੋ, ਮੈਂ ਤੁਹਾਡੀ ਝੋਲੀ ਵਿੱਚ ਉਹ ਪੁੱਤਰ ਪਾਵਾਂਗਾ ਜੋ ਸਦੀਵ ਕਾਲ ਤੱਕ ਰਹੇਗਾ। ਕਹਿੰਦੇ ਹਨ ਜਦੋਂ ਅਗਲੇ ਦਿਨ ਮਾਤਾ ਸਾਹਿਬ ਕੌਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮਾਂ ਨਾਲ ਸੰਗਤ ਵਿੱਚ ਹਾਜ਼ਰ ਹੋਏ ਤੇ ਮਹਾਰਾਜ ਜੀ ਨੇ ਚਾਰ ਸਾਹਿਬਜ਼ਾਦਿਆਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਮੇਰੇ ਬਿੰਦੀ ਪੁੱਤਰ ਹਨ, ਤੇ ਖਾਲਸੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਮੇਰੇ ਨਾਦੀ ਪੁੱਤਰ ਹਨ ਜਿਨ੍ਹਾਂ ਨੂੰ ਮੈਂ ਆਪ ਜੀ ਦੀ ਝੋਲੀ ਪਾ ਰਿਹਾ ਹਾਂ। ਕਹਿੰਦੇ ਹਨ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਸਾਹਿਬ ਦੇਵਾਂ ਜੀ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਨੂੰ ਚਾਲਾ ਪਾ ਦਿੰਦੇ ਹਨ। ਜਦੋਂ ਸਰਬੰਸ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਦੇ ਅਸਥਾਨ ਤੇ ਆ ਕੇ ਪੜਾਅ ਕਰਦੇ ਹਨ ਤੇ ਸਾਰੀਆਂ ਮਾਤਾਵਾਂ ਮਾਤਾ ਸਾਹਿਬ ਕੌਰ ਜੀ ਦੇ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਸਾਹਿਬਜ਼ਾਦਿਆਂ ਬਾਰੇ ਪੁੱਛਦੀਆਂ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸੇ ਵੱਲ ਇਸ਼ਾਰਾ ਕਰਕੇ ਕਹਿੰਦੇ ਹਨ ਕਿ ਇਹ ਹੀ ਤੁਹਾਡੇ ਸਾਹਿਬਜ਼ਾਦੇ ਹਨ।
ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਹਜੂਰ ਸਾਹਿਬ ਵੱਲ ਚਾਲਾ ਪਾ ਦਿੰਦੇ ਹਨ ਅਤੇ ਉੱਥੇ ਹੀ ਹੀਰਾ ਘਾਟ ਵਾਲੇ ਅਸਥਾਨ ਤੇ ਮਾਤਾ ਸਾਹਿਬ ਕੌਰ ਜੀ ਵੀ ਜਾ ਕੇ ਪੜਾਅ ਕਰਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਦਿਨ ਵੇਲੇ ਮਾਤਾ ਸਾਹਿਬ ਦੇਵਾ ਜੀ ਦੇ ਨਾਲ ਆ ਕੇ ਪ੍ਰਸ਼ਾਦਾ ਛਕਦੇ ਸਨ ਅਤੇ ਰਾਤ ਪੈਂਦੇ ਹੀ ਹਜੂਰ ਸਾਹਿਬ ਵਾਲੇ ਸਥਾਨ ਤੇ ਚੱਲ ਜਾਂਦੇ ਸਨ। ਕੁਝ ਸਮੇਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਸਾਹਿਬ ਦੇਵਾ ਜੀ ਨੂੰ ਬਚਨ ਕੀਤਾ ਕਿ ਹੁਣ ਮੇਰਾ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ ਹੈ ਤੇ ਆਪ ਜੀ ਕਿਰਪਾ ਕਰਕੇ ਅਗਾਂਹ ਨੂੰ ਚਾਲੇ ਪਾ ਦਿਓ। ਆਪ ਜੀ ਨੂੰ ਅੱਗੇ ਲਿਜਾਣ ਦਾ ਕੰਮ ਭਾਈ ਰਾਮ ਕੋਇਰ ਜੀ ਕਰਨਗੇ। ਮਾਤਾ ਸਾਹਿਬ ਕੌਰ ਜੀ ਭਾਈ ਰਾਮ ਕੋਇਰ ਜੀ ਨਾਲ ਦਿੱਲੀ ਵੱਲ ਚਾਲਾ ਪਾ ਦਿੰਦੇ ਹਨ। ਮਾਤਾ ਸਾਹਿਬ ਦੇਵਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਨ, ਮਹਾਰਾਜ, ਮੈਂ ਆਪ ਜੀ ਦੇ ਦਰਸ਼ਨਾਂ ਬਗੈਰ ਅੰਨ ਦਾ ਸੇਵਨ ਨਹੀਂ ਕਰਦੀ ਤੇ ਕਿੱਦਾਂ ਮੈਂ ਆਪ ਜੀ ਦੇ ਬਗੈਰ ਰਹਿ ਪਾਵਾਂਗੀ। ਉੱਥੇ ਮਹਾਰਾਜ ਜੀ ਮਾਤਾ ਸਾਹਿਬ ਦੇਵਾ ਜੀ ਨੂੰ ਆਪਣੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਪੰਜ ਸ਼ਸਤਰ ਬਖਸ਼ਦੇ ਹਨ ਤੇ ਸ਼ਸਤਰਾਂ ਲਈ ਤੇ ਮਾਤਾ ਸਾਹਿਬ ਦੇਵਾ ਜੀ ਲਈ ਅਲੱਗ-ਅਲੱਗ ਪਾਲਕੀ ਤਿਆਰ ਕਰਾਂਦੇ ਹਨ ਤੇ ਦੋਵਾਂ ਨੂੰ ਪਾਲਕੀ ਵਿੱਚ ਬਿਰਾਜਮਾਨ ਕਰਕੇ ਦਿੱਲੀ ਵੱਲ ਕੂਚ ਕਰ ਦਿੰਦੇ ਹਨ। ਮਾਤਾ ਸਾਹਿਬ ਦੇਵਾ ਜੀ ਜਦੋਂ ਦਿੱਲੀ ਪੁੱਜਦੇ ਹਨ ਤੇ ਆਪਣਾ ਨੇਮ ਉਸੇ ਤਰ੍ਹਾਂ ਨਿਭਾਉਂਦੇ ਹਨ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ਼ਸਤਰਾਂ ਨੂੰ ਧੂਪ ਦਿੰਦੇ ਹਨ, ਨਾਮ ਬਾਣੀ ਦਾ ਅਭਿਆਸ ਕਰਦੇ ਹਨ। ਜਦੋਂ ਅੰਤਲਾ ਸਮਾਂ ਮਾਤਾ ਸਾਹਿਬ ਦੇਵਾ ਜੀ ਦਾ ਨੇੜੇ ਆਉਂਦਾ ਹੈ ਤੇ ਮਾਤਾ ਸੁੰਦਰੀ ਜੀ ਨੂੰ ਮਾਤਾ ਸਾਹਿਬ ਦੇਵਾ ਜੀ ਬਚਨ ਕਰਦੀਆਂ ਹਨ ਕਿ ਕੱਲ੍ਹ ਮੈਂ ਅਕਾਲ ਚਲਾਣਾ ਕਰ ਜਾਵਾਂਗੀ। ਮਾਤਾ ਸਾਹਿਬ ਦੇਵਾ ਜੀ ਆਪਣੇ ਅਕਾਲ ਚਲਾਣੇ ਵਾਲੇ ਦਿਨ ਅੰਮ੍ਰਿਤ ਵੇਲੇ ਉੱਠਦੇ ਹਨ, ਸ਼ਸਤਰਾਂ ਨੂੰ ਉੱਦਾਂ ਹੀ ਪੂਜਾ ਕਰਦੇ ਹਨ, ਆਪਣਾ ਅੰਮ੍ਰਿਤ ਵੇਲਾ ਸਾਂਭਦੇ ਹਨ ਅਤੇ ਸਿੱਖਾਂ ਨੂੰ ਬੇਨਤੀ ਕਰਦੇ ਹਨ ਕਿ ਮੇਰਾ ਸੰਸਕਾਰ ਬਾਲਾ ਪ੍ਰੀਤਮ ਵਾਲੇ ਸਥਾਨ 'ਤੇ ਕੀਤਾ ਜਾਵੇ। ਮਾਤਾ ਜੀ ਸਰੀਰਕ ਉਮਰ ਅਨੁਸਾਰ ਲਗਭਗ ਛਿਆਹਠ ਸਾਲ ਦੀ ਉਮਰ ਭੋਗ ਕੇ ਗੁਰੂ ਗੁਰੂ ਜਪਦੇ ਅੰਤ ਆਪਣੇ ਸਰੀਰ ਨੂੰ ਤਿਆਗ ਗਏ। ਧੰਨ ਹਨ ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ। ਉਮੀਦ ਕਰਦਾ ਹਾਂ ਆਪ ਜੀ ਨੂੰ ਸਿੱਖ ਇਤਿਹਾਸ ਵਧੀਆ ਲੱਗਿਆ ਹੋਵੇਗਾ। ਹੋਰ ਸਿੱਖ ਇਤਿਹਾਸ ਨਾਲ ਜਾਣੂ ਹੋਣ ਲਈ ਸਾਡੇ ਚੈਨਲ SIRDAR HISTORY ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।